ਦੋ ਵਜੇ ਦਾ ਇਨਸੀਡੈਂਟ ਇੱਕ ਇਨਫੋਰਮੇਸ਼ਨ ਥਾਣਾ ਸੁਲਤਾਨਪੁਰ ਮੈਂ ਰੀਸੀਵ ਹੋਈ ਵੀ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਇੱਕ ਉਹਨਾਂ ਤੇ ਇੱਕ ਨੌਜਵਾਨ ਦੇ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜਿਹੜੀ ਕੋਈ ਚਲਾ ਦਿੱਤੀ ਗਈ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਹੈ ਏਸੀਪੀ ਪ੍ਰਵੇਸ਼ ਚੋਪੜਾ ਜੀ ਏਸੀਪੀ ਸਭ ਇੰਸਪੈਕਟਰ ਅਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਮੌਕੇ ਦੇ ਉੱਤੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕਰੇਟਾ ਗੱਡੀ ਦੇ ਵਿੱਚ ਆਏ ਸਨ ਕਿ ਅਰਮਾਨ ਸੂਦ ਅਤੇ ਅੰਕੁਸ਼ ਕੁਮਾਰ ਇਹ ਦੋਵੇਂ ਜਿਹੜੇ ਚਬਾਲ ਤਰਨ ਤਰਨ ਦੇ ਰਹਿਣ ਵਾਲੇ ਨੇ ਫਿਰ ਦੋਵੇਂ ਕਰੀਬ 2 ਵਜੇ ਦੇ ਕਰੀਬ ਸੁਲਤਾਨਪੁਰ ਤੋਟ ਮਿਤ ਸਿੰਘ ਨਹਿਰ ਤੋਂ ਜਿਹੜਾ ਤਾਰਾਂ ਵਾਲੇ ਵੱਲ ਨੂੰ ਜਾ ਰਹੇ ਸੀਗੇ ਉੱਥੇ ਤਾਂ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਵੀ ਉੱਥੇ ਸਾਡੇ ਜਿਹੜਿਆ ਗੋਲੀ ਲੱਗੀ ਆ ਜਿਹੜਾ ਮਜਰੂਹ ਆ ਉਸਤੇ ਪਿੱਛੋਂ ਦੀ ਗੋਲੀ ਲਾ ਕੇ ਜਿਹੜੀ ਆਗੇ ਤੱਕ ਆਈ ਸੀਗੀ ਜਿਸ ਨੂੰ ਇਨਵੈਸਟੀਗੇਟ ਕਰਦੇ ਆ ਪਹਿਲਾਂ ਜਿਹੜਾ ਇਨੀ ਕਹਾਣੀ ਦੱਸੀ ਵੀ ਸਾਡੇ ਉੱਥੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਅਸੀਂ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਏ ਇਸ ਨੂੰ ਇਨਸੀਡੈਂਟ ਨੂੰ ਬਹੁਤ ਢੰਗਾਈ ਨਾਲ ਲੈਂਦੇ ਆ ਇਸ ਦੀ ਤਰਤੀਸ ਜਿਹੜੀ ਆ ਚੰਦ ਕਿੰਡੇ ਵਿੱਚ ਗੁੜੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਇਹ ਦੋਵੇਂ ਦੋਸ਼ੀ ਇੱਕ ਸਹਿਜਪ੍ਰੀਤ ਸਿੰਘ ਉਸ ਸਹਿਬ ਪੁੱਤਰ ਨਰਦੇਸ਼ ਸਿੰਘ ਜਿਹੜਾ ਪਤਲੀ ਘਰ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿਸੇ ਚਵਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਐ ਸਖਤ ਜੇਲ੍ਹ ਦੇ ਵਿੱਚ ਆ ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰਸਰ ਆ ਰਹੇ ਸੀਗੇ ਦੋਵੇਂ ਜਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਰਜਪ੍ਰੀਤ ਸਿੰਘ ਤੇ ਇਹ ਸੁਲਤਾਨਪੁਰ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਦੋਂ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਇੱਕ ਲਾਇਸੈਂਸੀ ਪਸਟਾ ਆਪਣੇ ਕਿਦਾਦਾ ਸੀਗਾ ਇਸ ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘ ਆ ਤੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰਾਉਂਡ ਵੀ ਸੀਗੇ ਉੱਥੇ ਬੈਠਿਆ ਬੈਠਿਆ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸ ਵਿੱਚ ਟਕਰਾਰ ਹੋ ਗਿਆ ਉਹ ਪਿੱਛੋਂ ਜਿਹੜਾ ਵਾ ਸਹਿਜਬੀਰ ਸਿੰਘ ਨੇ ਜਿਹੜੀ ਆ ਗੋਲੀ ਤਾਂ ਚਲਾ ਦਿੱਤੀ ਜਿਹੜੀ ਸੀਟ ਦੇ ਵਿੱਚ ਹੁੰਦਿਆ ਹੋਇਆ ਉਸ ਦੀ ਜਿਹੜੀ ਛਾਤੀ ਵਿੱਚ ਇਸ ਦੇ ਵਿੱਚ ਸਹਿਜਬੀਰ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ ਜਿਹੜਾ ਵਧੈ ਦਾ ਜਿਹੜਾ ਬਿਸਤਰ ਸੀਗਾ ਉਹ ਵੀ ਤੇ ਪਲਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਤੇ ਇਸ ਦੀ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਫ਼ਤੀਸ਼ ਜਿਹੜੀ ਅਮਲ ਚ ਲਿਆਂਦੀ ਜਾ ਰਹੀ ਹੈ ਕਿ ਇਹ ਵੈਪਨ ਕਿੱਥੋਂ ਲਿਆਂਦਾ ਉਸ ਦੇ ਅੱਗੇ ਤੱਕ ਜਿਹੜੀ ਵੀ ਕੜੀ ਇਸ ਨੂੰ ਜੋੜੀ ਜਾ ਰਹੀ ਸਰ ਜਿਹੜਾ ਉਹਨਾਂ ਨੇ ਲੋਕਿਆ ਜਾ ਰਿਹਾ ਕਿ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪੀਐਸ ਦੇ ਵਿੱਚ ਜਿਹੜਾ ਵਾ ਕੋਈ ਸਾਨੂੰ ਕੋਈ ਇਨਕਾਰ ਖੋਣ ਦੀ ਗੱਲ ਆਈ ਪਰ ਉਸ ਤੋਂ ਬਾਅਦ ਇਹ ਗੱਲ ਆਈ ਕਿ ਉੱਥੋਂ ਸਾਨੂੰ ਰਾਹਗੀਰ ਕੋਈ ਲੈ ਕੇ ਜਿਹੜਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਟੀਕੁਲੇਸਲੀ ਸਾਡੀ ਜਿਹੜੀ ਟੀਮ ਆ ਇਸ ਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਤਿੰਨ ਚਾਰ ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸੌਲਟ ਵੈਪਨ ਦੇ ਪਲੱਸ ਜਿਹੜਾ ਵੈਪਨ ਸੀਗਾ ਦੂਸਰਾ ਉਹ ਵੀ ਰਿਕਵਰ ਕਰ ਲਿਆ ਸਰ ਇਹਨਾਂ ਦੀ ਕੋਈ ਪਰਸਨਲ ਰਿਸਟ ਹੈ ਆਪਕੀ ਨਹੀਂ ਪਰਸਨਲ ਰਿਸਟ ਸੱਚ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਇਸ ਦਾ ਕ੍ਰਿਮੀਨਲ ਦੇ ਥਰੂ ਇਹਨਾਂ ਨਾਲ ਟੱਚ ਹੋਇਆ ਉਹ ਸਾਰੇ ਜਿਹੜੇ ਮੈਟਰਸ ਆ ਉਸ ਨੂੰ ਅਸੀਂ ਇਨਵੈਸਟੀਗੇ ਦੀ ਜਿਹੜੀ ਬਾਕੀ ਪੁੱਛਗੇ ਚੋ ਵੀ ਕੀਤੀ ਜਾਵੇਗੀ ਵੀ ਇਹ ਕੇਸ ਹਾਲਾਤਾਂ ਦੇ ਤਹਿਤ ਇਸ ਨੂੰ ਬੀਲਿੰਗ ਨਹੀਂ ਸਰ ਪਤਾ ਲੱਗਾ 62 ਕੁਝ ਦਿਨ ਪਹਿਲੇ ਮੇਰੇ ਤੋਂ ਕਿਹਾ ਸੀ ਹਾਂਜੀ ਇਸ ਤੇ ਜਿਹੜਾ ਸਹਿਜ ਬਰੀ ਸਿੰਘ ਆ ਇਸ ਤੇ ਦੂਜੇ ਮਕਦਮੇ ਨੇ ਦਰਜ ਨੇ 317 ਜਿਹੜਾ 71222 ਦਾ ਤੇ 96 ਨੰਬਰ 225 ਦਾ ਇਹ ਦੋਵੇਂ ਆਰਮ ਜੈਕਟ ਦੇ ਮਕਦਮੇ ਨੇ ਇਸ ਤੇ ਪੁਰਾਣੇ ਵੀ ਜਿਹੜਾ ਅਸਲਾ ਰੱਖਣ ਦੇ ਇਸ ਤੇ ਤੇ ਮਕਦਮੇ ਨੇ ਇਹ 17 ਜੁਲਾਈ ਨੂੰ ਹੀ ਉਥੋਂ ਛਡ ਬਰੋਥ ਹੋ ਗਿਆ ਜੇਲ੍ਹ ਤੋਂ ਆਇਆ ਕਰੀਬ 20 ਦਿਨ ਪਹਿਲਾਂ ਤੇ ਇਸ ਨੂੰ ਜਿਹੜਾ ਹੁਣ ਅਰੈਸਟ ਕਰਕੇ ਨਥੋਰਲᱤ ਇਨਵੈਸਟੀਗੇਟ ਕੀਤਾ ਜਾਵੇਗਾ ਜੇ ਕੋਈ ਹੋਰ ਵੀ ਕੋਈ ਇਲੀਗਲ ਵੈਪਨ ਹੋਣ ਕਿ ਤੋ ਵੀ ਬਰਾਮਦ ਸਰ ਪਤਾ ਲੱਗਾ ਕਿ ਕੀ ਮੰਚਾ ਸੀ ਕੇਸ ਕਰਨੇ ਸਰ ਕੋਈ ਮਿਲਦਾ ਨਹੀਂ ਸੀ ਕੋਈ ਪਲਾਨ ਸੀ ਨਾ ਕੋਈ ਸਾਦੀ ਆਪਸ ਦੇ ਵਿੱਚ ਮਿਲੇ ਨੇ ਤੁਹਾਨੂੰ ਦੱਸਿਆ ਵੀ ਇਸ ਦੇ ਵਿੱਚ ਇੱਕ ਬੰਦਾ ਹੋਰਨ ਇਨਵਾਲਡ ਸੀਗਾ ਜਿਸ ਦੇ ਥਰੂ ਇਹ ਟੱਚ ਚ ਆਏ ਸਾਰੀ